ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਸਾਰੀ ਯੂਨੀਵਰਸਿਟੀ ਦਿਖਾਵਾਂਗੇ, ਸਾਰੇ ਬਲਾਕ ਦਿਖਾਵਾਂਗੇ ਜੀ, ਕਿਹੜਾ ਕਿਹੜੇ ਚ ਬਲਾਕ ਪੜ੍ਹਦਾ ਸੀ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਸੀਂ ਆਹ ਬਲਾਕ 'ਚ ਪੜ੍ਹਦੇ ਸੀ। ਤੇ ਬਾਕੀ ਹੁਣ ਬਲਾਕ ਚੇਂਜ ਵੀ ਕਰਤੇ ਵੀ ਕੋਈ ਕੋਰਸ ਕਿਸੇ 'ਚ ਆ ਗਿਆ, ਕੋਈ ਕੋਰਸ ਕਿਸੇ 'ਚ ਆ ਗਿਆ, ਪਰ ਅਸੀਂ ਫੇਰ ਵੀ ਦਿਖਾਵਾਂਗੇ ਕਿਉਂਕਿ ਯੂਨੀਵਰਸਿਟੀ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਤੱਕ ਦੀ ਉੱਪਰ ਅੱਜ ਦਿਖਾਉਣਾ।
ਸਾਰੇ ਭਰਾ ਦੱਸਿਓ ਵੀ ਕਿਹੜੇ ਕਿਹੜੇ ਸਾਲ 'ਚ ਇੱਥੇ ਪੜ੍ਹਦੇ ਰਹੇ। ਪੂਰਾ ਤੁਹਾਨੂੰ ਅੱਜ ਤੁਹਾਡੀ ਯਾਦਾਂ ਤਾਜ਼ੀਆਂ ਕਰਾਵਾਂਗੇ। ਮੈਂ ਵੀ ਇੱਥੇ ਆਉਂਦਾ ਰਿਹਾ, ਮੈਨੂੰ ਵੀ ਬੜੀ ਖੁਸ਼ੀ ਹੋਈ ਅੱਜ ਇੱਥੇ। ਇੱਕ ਤਾਂ ਮੌਸਮ ਬੜਾ ਵਧੀਆ, ਇੱਕ ਸਾਰੀਆਂ ਯਾਦਾਂ ਨਾ ਤਾਜ਼ੀਆਂ ਹੋ ਰਹੀਆਂ। ਇੱਥੇ ਆਉਂਦੇ ਸੀ, ਐਂਟਰ ਕਰਦੇ ਸੀ, ਇੱਧਰ ਦੀ ਜਾਂਦੇ। ਤੁਹਾਨੂੰ ਵੀ ਸਾਰੀ ਯੂਨੀਵਰਸਿਟੀ ਦੇ ਦਰਸ਼ਨ ਕਰਾਵਾਂਗੇ ਅੱਜ। ਦਰਸ਼ਨ ਮੈਂ ਤਾਂ ਕਿਹਾ ਕਿਉਂਕਿ ਇਹ ਵੀ ਇੱਕ ਮੰਦਿਰ, ਇੱਕ ਆਪਾਂ ਵਿੱਦਿਆ ਦਾ ਮੰਦਿਰ ਕਹਿ ਸਕਦੇ ਹਾਂ। ਬੜੀ ਸ਼ਰਧਾ ਵਾਲੀ ਗੱਲਬਾਤ ਹੀ ਲੱਗਦੀ ਸਾਨੂੰ ਤਾਂ ਯੂਨੀਵਰਸਿਟੀ ਦੇ ਵਿੱਚ ਵੀ। ਅੱਜ ਸਾਰੀ ਯੂਨੀਵਰਸਿਟੀ ਦੇ ਦਰਸ਼ਨ ਕਰਾਵਾਂਗੇ, ਸਾਡੇ ਨਾਲ ਨਾਲ ਬਣੇ ਰਹੋ। ਚੱਲ ਬਈ ਕਰਦੇ ਹਾਂ ਸ਼ੁਰੂ ਫਿਰ।
ਆਇਓ ਬਈ।
ਬਾ ਕਰਦੇ
ਸਟਾਰਟ।
ਇਹ ਇਹ ਏ ਬਲਾਕ
ਇੱਥੋਂ ਸਕਰੀਨ, ਇੱਥੋਂ ਐ ਸਕਰੀਨ ਐ ਮੂੰਹ ਆਉਂਦੇ ਤੁਰਦੇ ਆ।
ਨਹੀਂ, ਪਹਿਲਾਂ ਇਹ ਏ ਬਲਾਕ ਸੀ, ਹੁਣ ਵੀ ਏ ਬਲਾਕ ਹੀ ਸ਼ਾਇਦ। ਜਿਹੜੇ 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 ਜਮਾਂ ਪੁਰਾਣੇ ਹੋਣਗੇ ਉਹਨਾਂ ਲਈ ਆਹ ਬਲਾਕ ਹੈ ਨਹੀਂ ਸੀ ਉਦੋਂ ਨਾ, ਏ ਵਨ ਸੀ।
ਇਹ ਬੰਨ ਹੈ ਹੁਣ, ਹੁਣ ਨਵਾਂ ਬਣ ਗਿਆ ਇੱਕ।
ਇਹ ਨਵਾਂ ਬਣ ਗਿਆ।
ਜਿਹੜੇ ਜਮਾਂ ਜਮਾਂ ਪੁਰਾਣੇ ਪੜ੍ਹਦੇ ਸੀ ਉਹ ਤਾਂ ਇੱਧਰ ਤਾਂ ਕੁਝ ਵੀ ਨਹੀਂ ਹੁੰਦਾ ਸੀ, ਕੁਝ ਵੀ। ਉਧਰ ਹੀ ਬਿਲਡਿੰਗਾਂ ਹੁੰਦੀਆਂ, ਡਿਪਲੋਮਾ ਹੀ ਹੁੰਦਾ ਸੀ ਜਦੋਂ ਤੱਕ ਡਿਪਲੋਮਾ ਜਾਂ ਸਕੂਲ ਸੀ ਉਦੋਂ ਉਹਦੇ ਵਾਲਾ ਪਲੱਸ ਟੂ ਵਾਲਾ ਬਸ, ਤੇ ਆਹੀ ਕੋਰਸ ਹੁੰਦੇ ਸੀ। ਆਹ ਤਾਂ ਹੁਣ ਨਵਾਂ ਬਣ ਗਿਆ, ਆਹ ਨਵਾਂ ਬਣਿਆ ਹੁਣ ਇਹ ਇਹ ਉਹ ਏ ਵਨ ਏ ਵਨ ਇਹ ਐਡਮਿਸ਼ਨ ਚੱਲ ਇੱਧਰ ਬੀ ਬਲਾਕ ਆ ਨਹੀਂ, ਆਹ ਪੁਰਾਣਾ ਗੱਲ ਬੀ ਬਿਲਡਿੰਗ,
ਐਡਮਿਸ਼ਨ ਸੈੱਲ ਹੈ ਇਹ ਤਾਂ ਪੁਰਾਣੀ ਹੈ ਨਾ ਬਿਲਡਿੰਗ। ਐਡਮਿਸ਼ਨ ਸੈੱਲ ਇਹ ਬਾਅਦ ਚ ਬਣਿਆ ਸੀ।
ਇਹ ਤਾਂ ਹੁਣ ਬਣਿਆ ਸੀ, ਇਹ ਤਾਂ ਹੁਣ ਬਣਿਆ, ਉਹ ਪੁਰਾਣਾ
ਅੱਛਾ, ਆ ਜਾਓ ਬਾਈ। ਨਹੀਂ ਕਰਦੇ। ਇੱਕ ਨਾ ਜਿਹੜੀਆਂ ਬਿਲਡਿੰਗਾਂ ਬਣੀਆਂ, ਇਹਨਾਂ ਨੂੰ ਦੇਖ ਕੇ ਤਾਂ ਜ਼ਿਆਦਾ ਤਾਜ਼ੀਆਂ ਹੋਣੀਆਂ ਲੱਗਦਾ ਵੀ ਐਂ ਲੱਗਦਾ ਨਹੀਂ ਵੀ ਇੰਨੇ ਸਾਲ ਵੀ ਅੱਠ ਨੌ ਸਾਲ ਬਾਅਦ ਆਏ ਆ, ਹਜੇ ਕੋਈ ਗੱਲ ਨਹੀਂ ਲੱਗਦੀ। ਪਰ ਜਿਹੜਾ ਇੱਥੋਂ ਦਾ ਮਾਹੌਲ ਆ, ਜਿਹੜੇ ਲੋਕ ਦੇਖਦੇ, ਮੈਨੂੰ ਤਾਂ ਲੱਗਦਾ ਨਹੀਂ ਵੀ ਪੰਜਾਬ 'ਚ ਫਿਰਦੇ ਆ। ਮੈਨੂੰ ਤਾਂ ਕਦੇ ਤਾਂ ਐਂ ਲੱਗਣ ਲੱਗਦਾ ਵੀ ਕਿਸੇ ਸਾਊਥ ਅਫਰੀਕਾ 'ਚ ਫਿਰਦੇ ਆ, ਕਦੇ ਮੈਨੂੰ ਐਂ ਲੱਗਦਾ ਵੀ ਕਿਸੇ ਯੂਪੀ ਬਿਹਾਰ 'ਚ ਫਿਰਦੇ ਆ। ਪੰਜਾਬੀ ਦੇ ਇੱਥੇ ਮੁੰਡੇ ਹੀ ਗਾਇਬ ਹੋ ਗਏ, ਪੰਜਾਬੀ ਮੁੰਡੇ ਕੁੜੀਆਂ ਤਾਂ ਦੇਖਣ ਨੂੰ ਹੀ ਨਹੀਂ ਮਿਲਦੇ। ਮੈਂ ਸਾਰੇ ਕਿਤੇ ਅੱਗੇ ਵੀ ਤੁਸੀਂ ਦੇਖੋਗੇ ਵੀਡੀਓ 'ਚ ਬਹੁਤ ਘੱਟ ਮਿਲਦੇ ਆ, ਪਤਾ ਨਹੀਂ ਕਿਹੋ ਜਿਹਾ ਮਾਹੌਲ ਬਣ ਗਿਆ ਇੱਥੇ।
ਆ ਆਹ ਉਦੋਂ ਬੀ ਬਲਾਕ ਹੁੰਦਾ ਸੀ ਤੇ ਇੱਥੇ ਫੀਸਾਂ ਭਰਾਉਂਦੇ ਹੁੰਦੇ ਸੀ, ਇੱਥੇ ਫੀਸਾਂ ਲੈਣਾ ਲੱਗਦੀਆਂ, ਹੁਣ ਤਾਂ ਵੈਸੇ ਲੱਗਦੀਆਂ ਨਹੀਂ, ਇੱਥੇ ਫੀਸਾਂ ਭਰਾਉਂਦੇ ਹੁੰਦੇ ਸੀ ਉਦੋਂ। ਪੁਰਾਣੇ ਜਿਹੜੇ ਉਹ ਭਰ ਕੇ ਜਾਂਦੇ ਸੀ ਇੱਥੇ ਫੀਸਾਂ।
ਤੁਸੀਂ ਇੱਥੇ ਪੜ੍ਹਦੇ ਹੋ, ਤੁਹਾਨੂੰ ਤੁਹਾਨੂੰ ਤੁਸੀਂ ਵੀ ਦੇਖ ਰਹੇ ਹੋਵੋਗੇ ਕਿੰਨੀ ਕੁ ਗਿਣਤੀ ਹੋਊ ਪੰਜਾਬੀਆਂ ਦੀ।
ਦਸ ਕੁ ਪਰਸੈਂਟ ਹੈ।
ਦਸ ਪਰਸੈਂਟ ਤੁਸੀਂ ਦੇਖੋ, ਜ਼ਿਆਦਾਤਰ ਗਿਣਤੀ ਕਿਹਨਾਂ ਦੀ ਹੈ?
ਆਪਣੇ ਬਿਹਾਰੀਆਂ ਦੀ।
ਆਪਣੇ ਭਾਰਤ ਦੀ, ਦੂਜੇ ਸੂਬਿਆਂ ਦੀ ਹੈ ਕਿ ਸਾਊਥ ਅਫਰੀਕਾ ਤੋਂ ਵੀ ਬਹੁਤ ਸਾਰੇ ਆ ਨਾ ਸਟੂਡੈਂਟ।
ਹਾਂ।
ਹੂੰ।
ਹੂੰ ਆ ਜਾਓ ਆਪਾਂ ਅੱਗੇ ਦੇਖਦੇ ਹਾਂ। ਇਹ ਆ ਗਈ ਸੈਂਟਰਲ ਕੈਂਟੀਨ, ਜਿਹੜੀ ਕਾਫੀ ਪੁਰਾਣੀ ਹੈ। ਜਦੋਂ ਅਸੀਂ ਆਉਂਦੇ ਹੁੰਦੇ ਸੀ ਉਦੋਂ ਅਸੀਂ ਤਾਂ ਸਾਰਾ ਸਾਰਾ ਦਿਨ ਇੱਥੇ ਹੀ ਬੈਠੇ ਰਹਿੰਦੇ ਸੀ। ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣੇ ਅੰਦਰ ਜਾ ਕੇ।
ਆਜੋ ਤੁਹਾਨੂੰ ਆਡੀਟੋਰੀਅਮ ਦਿਖਾਈ ਦੇ ਦਿਖਾਈ ਤੁਰੇ ਚੱਲਾਂਗੇ। ਹੂੰ।
ਆਹ ਬਿਲਡਿੰਗ ਆ, ਇੱਥੇ ਡਿਪਲੋਮਾ ਹੁੰਦਾ ਸੀ ਉਦੋਂ, ਸਾਰਾ ਕੁਝ ਆਹੀ ਬਿਲਡਿੰਗ ਹੁੰਦੀ ਸੀ, ਬਹੁਤ ਪੁਰਾਣੀ ਬਿਲਡਿੰਗ ਹੈ।
ਇੱਕ ਆਡੀਟੋਰੀਅਮ ਦੀ ਆ ਇਹਦੀ ਕੈਂਟੀਨ ਹੈ ਜੀ। ਇੱਕ ਹੋਰ ਗੱਲ ਤੁਹਾਨੂੰ ਦੱਸਦੇ ਆ, ਇੱਥੇ ਇੱਕ ਮੁੰਡਾ ਹੁੰਦਾ ਸੀਗਾ ਤੇ ਉੱਥੇ ਹੀ ਸਾਡੇ ਨਾਲ ਇੱਕ ਮੁੰਡਾ ਰਾਫਤ ਹੁੰਦਾ ਸਾਡਾ ਦੋਸਤ, ਉਹਨੇ ਆ ਕੇ ਇੱਥੇ ਜਿਹੜਾ ਮੁੰਡਾ ਰੱਖਿਆ ਸੀ ਇਹਨਾਂ ਨੇ, ਉਹਨੂੰ ਕਦੇ ਮਾੜਾ ਮੋਟਾ ਮਾਰ ਚੁਕਾਤਾ। ਉਸ ਤੋਂ ਬਾਅਦ ਉਹ ਸਾਡੇ ਤੇ ਇੰਨਾ ਦਿਆਲ ਹੋਇਆ, ਅਸੀਂ ਜਿੰਨੇ ਟਾਈਮ ਅਸੀਂ ਆਏ ਹਾਂ ਸਾਡੀ ਇੱਥੇ ਉਹਨੇ ਪੰਜੀ ਵੀ ਨਹੀਂ ਲੱਗੀ ਲੱਗਣ ਦਿੱਤੀ ਕਦੇ। ਸਾਡੇ ਹੋਰ ਵੀ ਜਿੰਨੇ ਮੁੰਡੇ ਕੁੜੀਆਂ ਦੋਸਤ ਹੁੰਦੇ ਸੀ ਸਾਰਿਆਂ ਨੂੰ ਸਾਡੇ ਨਾਂ ਤੇ ਫਰੀਦ ਭੰਡਾਰਾ ਚੱਲਦਾ ਸੀਗਾ।
ਹੂੰ
ਮੰਨ ਲਾ ਉਹਨੂੰ ਇੰਨਾ ਉਹ ਖੁਸ਼ ਹੋ ਗਿਆ, ਉਦੋਂ ਬਾਅਦ ਨਾ ਇੰਨੀ ਬਣਾ ਕੇ ਰੱਖਣ ਲੱਗ ਗਿਆ, ਕਦੇ ਉਹਨੇ ਪੰਜੀ ਨਹੀਂ ਲਈ ਸਾਡੇ ਤੋਂ, ਨਾ ਸਾਡੇ ਯਾਰ ਦੋਸਤ ਕਿਸੇ ਨੇ ਅਸੀਂ।
ਤੇ ਮੁ- ਤੇ ਮੁੜ ਕੇ ਉਹਨੇ ਕਦੇ ਕਿਤੇ ਕੰਟੀਨ ਹੀ ਲੈਤੀ, ਕਿਉਂਕਿ ਉਹਨੇ ਝੁੱਗਾ ਚੋਰੀ ਕਰਤਾ ਸੀ ਉਹਦਾ।
ਹਾਂ
ਇਹ ਡੂੰਘਾ ਪਾਰਕ ਆ, ਹੁਣ ਤਾਂ ਬਹੁਤ ਘੱਟ ਬਹਿੰਦੇ ਇੱਥੇ ਨਾ, ਪਹਿਲਾਂ ਬਹੁਤ ਰੌਣਕ ਲੱਗਦੀ ਹੁੰਦੀ ਸੀ ਇੱਥੇ।
ਹੂੰ
ਇੱਥੇ ਡਿਪਲੋਮਾ ਹੁੰਦਾ ਸੀ ਆਹ ਆਹ ਬਿਲਡਿੰਗ 'ਤੇ ਉਦੋਂ ਜਦੋਂ ਬਣੀ ਬਣੀ ਸੀ ਯੂਨੀਵਰਸਿਟੀ। ਹੁਣ ਤਾਂ ਬਹੁਤ ਕੁਝ ਚੇਂਜ ਹੋ ਗਿਆ ਇੱਥੇ। ਆਹ ਬੀ ਬਲੋਕ ਦਾ ਸੀ ਉਧਰ, ਉੱਥੇ ਕੰਟੀਨ ਹੁੰਦੀ ਸੀ ਥੱਲੇ ਜਿੱਥੇ ਉਹ ਏਸੀ ਲੱਗਿਆ ਹੋਇਆ ਜਮਾਂ ਏਸੀ, ਉੱਥੇ ਕੰਟੀਨ ਹੁੰਦੀ ਸੀ ਐ ਡੂੰਘੀ ਐਂ ਵਿੱਚ ਵੜਦੇ।
ਇੱਥੇ ਬਹੁਤ ਰੌਣਕ ਹੁੰਦੀ ਸੀ ਉਦੋਂ ਪਹਿਲਾਂ।
ਇਹ ਪੁਰਾਣੇ ਬੰਦਿਆਂ ਨੂੰ ਪਤਾ ਹੋਊਗਾ ਇੱਥੇ ਕੰਟੀਨ ਦਾ ਵੀ ਇੱਥੇ ਥੱਲੇ ਕੰਟੀਨ ਹੁੰਦੀ ਸੀ। ਤੁਸੀਂ ਤਾਂ ਨਹੀਂ ਦੇਖੀ ਹੋਣੀ ਕਿ ਦੇਖੀ ਨਹੀਂ? ਤੁਸੀਂ ਦੇਖੀ ਨਾ ਕੰਟੀਨ? ਹਾਂ, ਉਦੋਂ ਕੰਟੀਨ ਹੁੰਦੀ ਸੀ। ਬਾਬਾ ਕੋਈ ਜਿਹੜੀ ਇਹ ਬਿਲਡਿੰਗ ਹੁੰਦੀ ਸੀ ਇੱਥੇ ਉਦੋਂ ਕੀ ਹੁੰਦਾ ਸੀ, ਡਿਪਲੋਮਾ ਹੁੰਦਾ ਸੀ ਕੰਪਿਊਟਰ ਇੰਜੀਨੀਅਰ ਦਾ, ਸਿਵਲ ਇੰਜੀਨੀਅਰ, ਦੋ ਕਲਾਸਾਂ ਹੀ ਲੱਗਦੇ ਹੁੰਦੇ ਸੀ। ਹੁਣ ਇਹ 'ਚ ਐਮ ਬੀ ਏ ਹੁਣ ਬਹੁਤ ਕੁਝ ਹੋਣ ਲੱਗ ਗਿਆ ਇਹਦੇ 'ਚ। ਇੱਧਰਲੇ ਪਾਸੇ ਆਹ ਰਸਤਾ, ਇਹ ਜਿਹੜੇ ਨੇ ਦੇਖਿਆ ਇੱਥੇ ਬਹੁਤ ਲੜਾਈਆਂ ਕਰੀਆਂ ਲੋਕਾਂ ਨੇ ਆਹ ਇੰਨੇ 'ਚ, ਕਿਉਂਕਿ ਇੱਥੇ ਜਿਹੜੇ ਆਹ ਬਿਲਡਿੰਗ ਹੁੰਦੀ ਸੀ ਕੁੜੀਆਂ ਇੱਥੇ ਹੀ ਹੁੰਦੀਆਂ ਸੀ ਇਕੱਲੀਆਂ। ਆਹੀ ਗੇਟ ਹੁੰਦਾ ਸੀ ਇਹ, ਬਸ ਇਹੀ ਓਪਨ ਹੁੰਦਾ ਹੁੰਦਾ ਸੀ ਇਕੱਲਾ ਉਦੋਂ। ਇੱਧਰ ਦੀ ਬੱਸਾਂ ਖੜਦੀਆਂ ਸੀ, ਸਾਰਾ ਕੁਝ ਇੱਥੋਂ ਦੀ ਹੁੰਦਾ ਹੁੰਦਾ ਸੀ। ਹੁਣ ਇਹ ਬੰਦ ਆ ਗੇਟ, ਬਸ ਇਕੱਲੇ ਟੀਚਰ ਹੀ ਆਉਂਦੇ ਹੋਣਗੇ। ਆਹ ਉਦੋਂ ਬਿਲਡਿੰਗ ਹੁੰਦੀ ਨਹੀਂ ਸੀ,
ਜਿਹੜੀ ਆ ਨਵੀਂ ਬਿਲਡਿੰਗ ਬਣੀ ਹੈ ਜੀ, ਹੋਸਟਲ ਹੈ ਕਿ ਜਿਹੜੀ
ਇਹ ਬਿਲਡਿੰਗ ਉਦੋਂ ਹੁੰਦੀ ਨਹੀਂ ਸੀ, ਉਹ ਬਿਲਡਿੰਗ ਹੀ ਬਣੀ ਜਾਂਦੀ ਆ, ਕਲਾਸਾਂ ਉਹਦੇ 'ਚ ਵੀ ਕਲਾਸਾਂ ਲੱਗੇ। ਆਹ ਬਿਲਡਿੰਗ ਨਹੀਂ ਹੁੰਦੀ ਸੀ, ਇੱਥੇ ਉਦੋਂ ਰਸਤਾ ਹੁੰਦਾ ਸੀ, ਜਿਹੜੇ ਪੁਰਾਣੇ ਪੜ੍ਹਦੇ ਸੀ ਇੱਥੇ ਕੰਟੀਨ ਹੁੰਦੀ ਸੀ, ਫਿਰ ਰਸਤਾ ਰਸਤਾ ਜਾ ਕੇ ਉਹ ਪਿੱਛੇ ਕੰਟੀਨ ਹੁੰਦੀ ਸੀ। ਬਸ ਦੋ ਹੀ ਕੰਟੀਨਾਂ ਹੁੰਦੀਆਂ ਸੀ ਉਦੋਂ, ਹੋਰ ਕੋਈ ਕੰਟੀਨ ਨਹੀਂ ਹੁੰਦੀ ਸੀ। ਬਸ ਇੱਥੇ ਕੰਟੀਨ ਹੁੰਦੀ ਸੀ, ਇੱਥੇ ਕੰਟੀਨ ਗਈ ਹੁਣ ਬਿਲਡਿੰਗ ਇਹਦੇ ਪਿੱਛੇ ਪਲੱਸ ਵਨ ਪਲੱਸ ਟੂ ਹੁੰਦੀ ਸੀ। ਆਹ ਸਟੇਜ ਤੇ ਬਹਿੰਦਾ ਹੁੰਦਾ ਸੀ, ਉਹ ਸਟੇਜ ਆ ਤੇ ਆਹ ਗਰਾਊਂਡ ਆ, ਇੱਥੇ ਬਹਿੰਦਾ ਹੁੰਦਾ ਸੀ ਹਰੇਕ, ਉਹ ਸੀ ਉੱਥੇ ਬਹਿੰਦਾ ਸੀ ਹਰੇਕ। ਆਹ ਸਟੇਜ ਭਰੀ ਹੁੰਦੀ ਸੀ ਜਮਾਂ, ਕਿਉਂਕਿ ਇੱਥੇ ਕੰਟੀਨ ਹੁੰਦੀ ਸੀ, ਆਹ ਗਰਾਊਂਡ ਉਹ ਉੱਥੇ ਹੁੰਦਾ ਸੀ ਉਦੋਂ ਕੋਰਸ ਹੁੰਦੇ ਸੀ ਉਹ ਬਿਲਡਿੰਗ ਹੁੰਦਾ ਸੀ, ਉਹ ਸਟੇਜ ਹੁੰਦੀ ਸੀ, ਇੱਥੇ ਹੀ ਰੌਣਕ ਹੁੰਦੀ ਸੀ। ਸਮੇਂ ਸਮੇਂ ਦੀ ਗੱਲ ਆ ਯਾਰ ਉਹ। ਹੁਣ ਇੱਥੇ ਬਿਲਡਿੰਗ ਬਣ ਗਈ, ਇੱਧਰ ਪਾਰਕਿੰਗ ਕਰਤੀ। ਇੱਥੇ ਵਰਕਸ਼ਾਪਾਂ ਹੁੰਦੀਆਂ ਸੀ, ਹੁਣ ਇੱਥੇ ਹੋਰ ਕੋਰਸ ਹੋਣ ਲੱਗੇ ਫੈਸ਼ਨ ਡਿਜ਼ਾਈਨਿੰਗ ਵਾਲੇ। ਆਹ ਕੁਛ ਨਹੀਂ ਹੁੰਦਾ ਸੀ ਉਦੋਂ, ਇਹ ਹੁਣ ਆਇਆ ਸਾਰਾ ਸਿਸਟਮ। ਇੱਧਰ ਹੀ ਰੌਣਕ ਲੱਗਦੀ ਹੁੰਦੀ ਸੀ ਬਸ।
ਇਹ ਐਂ ਰਸਤਾ ਹੁੰਦਾ ਸੀ, ਆਹ ਰਸਤਾ ਬੰਦ ਕਰਤਾ। ਜਦੋਂ ਕੋਈ ਲੜਦਾ ਇੱਥੋਂ ਦੀ ਭੱਜਦਾ ਐ ਸਿੱਧਾ। ਆਹ ਬਾਅਦ ਚ ਪਈ ਹੈ ਬਿਲਡਿੰਗ, ਆਹ ਆਹੀ ਬਿਲਡਿੰਗ ਹੁੰਦੀ ਸੀ ਉਦੋਂ ਕੱਲੀ, ਬਸ ਬਾਅਦ ਚ ਆਈ ਇਹ। ਉਹਨਾਂ ਦਾ ਪਾਰਕ ਹੁੰਦਾ ਸੀ ਇੱਧਰ, ਸਾਰੇ ਬਹਿੰਦੇ ਸੀ ਇੱਧਰ, ਸਾਰਿਆਂ ਦਾ ਹੀ ਪਾਰਕ ਹੁੰਦਾ ਸੀ।
ਇੱਕ ਪਾਰਕ ਦਾ ਨਾਂ ਕੀ ਹੈ ਇਹਦਾ?
ਹੁਣ ਕੀ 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 ਹੁਣ ਸਾਰੇ ਪ੍ਰਕਾਰ ਦੀ ਨਾਂ ਧਰੇ ਪਏ ਇੱਥੇ। ਇਹ ਪਾਰਕ ਹੁੰਦਾ ਸੀ, ਸਭ ਤੋਂ ਵੱਧ ਜਵਾਕ ਇੱਥੇ ਬਹਿੰਦੇ ਹੁੰਦੇ ਸੀ। ਆਹ ਬਿਲਡਿੰਗਾਂ ਦਾ ਸਾਰਾ ਕੁਝ ਹੁਣ ਬਣਿਆ ਨਵਾਂ, ਕੁਛ ਨਹੀਂ ਹੁੰਦਾ ਸੀ।
ਹੁਣ ਇੱਥੇ ਜੋੜੇ ਬਹਿੰਦੇ ਨੇ।
ਹਾਂ, ਹੁਣ ਘੱਟ ਗਏ ਹੁਣ ਤਾਂ ਵੈਸੇ, ਪਹਿਲਾਂ ਵਾਲੇ ਬਹਿੰਦੇ ਸੀ ਇੱਥੇ। ਇਹੀ ਮੇਨ ਹੁੰਦਾ ਸੀ ਬਸ ਪਾਰਕ, ਇੱਥੇ ਹੀ ਲੜਾਈਆਂ ਹੁੰਦੀਆਂ ਸੀ, ਇੱਥੇ ਹੀ ਲੜੀ ਜਾਂਦੇ ਰਹਿੰਦੇ ਸੀ। ਉਧਰ ਉਹ ਹੁੰਦਾ ਸੀ, ਬਾਅਦ ਚ ਬਣਿਆ ਉਹ ਬੀ ਏ ਬੀ ਐਡ ਵਾਲਾ, ਉਹ ਪਿੱਛੇ ਉਦੋਂ ਬਾਅਦ ਬਾਅਦ ਚ ਉਹ ਬਲਾਕ ਉੱਥੇ ਬੀ ਏ ਹੁੰਦੀ, ਉਹ ਬਾਅਦ ਚ ਉਦੋਂ ਬਾਅਦ ਚ ਬਣਾ। ਆਹੀ ਪਾਰਕ ਹੁੰਦਾ ਸੀਗਾ, ਆਹੀ ਡਿਪਾਰਟਮੈਂਟ ਚ ਲੜਾਈ ਹੁੰਦੀ ਆ, ਇੱਧਰ ਦੀ ਨਿਕਲਦੇ। ਬਾਅਦ ਚ ਬਣੀਆਂ, ਪਹਿਲਾਂ ਤਾਂ ਬਸ ਉਹ ਦੋ ਤਿੰਨ ਬਿਲਡਿੰਗ ਹੀ ਹੁੰਦੀਆਂ ਸੀ ਪਹਿਲਾਂ ਤਾਂ। ਵੈਸੇ ਜਦੋਂ ਵੀ ਲੜਾਈ ਹੁੰਦੀ ਸੀ, ਸਭ ਤੋਂ ਮੇਨ ਥਾਂ ਲੜਾਈ ਦੀ ਆਹ ਸੀ। ਇੰਨੇ ਥਾਂ 'ਚ ਲੜਾਈ, ਬਾਹਲੀ ਨਜਾਇਜ਼ ਲੜਾਈ ਹੁੰਦੀ ਆ ਹੁਣ ਵੀ, ਪਹਿਲਾਂ ਵੀ, ਪਰ ਜਿਉਂ ਫਸਟ ਵਾਲੇ 'ਚ ਉੱਧਰ ਹੀ ਵੱਧ ਹੁੰਦੀਆਂ ਸੀ ਤੇ ਹੁਣ ਇੱਥੇ ਲੜਾਈ ਹੁੰਦੀ ਪਾਰਕ 'ਚ। ਇੱਧਰ ਇਹ ਰਹਿ ਗਏ ਬੀ ਏ ਬੀ ਬਲੋਕ। ਹੁਣ ਤਾਂ ਸਭ ਕੁਝ ਚੇਂਜ ਹੋ, ਬਹੁਤ ਬਿਲਡਿੰਗਾਂ ਬਣਾ ਦਿੱਤੀਆਂ। ਆਹ ਵੀ ਬਾਅਦ 'ਚ ਬਣਿਆ ਐਨ ਬਲੋਕ। ਹੁਣ ਵੀ ਚੱਲੇ, ਹੁਣ ਤਾਂ ਇੱਧਰ ਨੂੰ ਵੱਧ ਹੀ ਜਾਂਦੀ ਹੈ ਯੂਨੀਵਰਸਿਟੀ ਬਹੁਤ। ਗਰਾਊਂਡ ਗਰੂੰਡ ਪਿੱਛੇ ਲੈ ਗਏ, ਉਦੋਂ ਪਹਿਲਾਂ ਇੱਧਰ ਗਰਾਊਂਡ। ਜਿਹੜੇ ਜਮਾਂ ਫਸਟ ਵਾਲੇ ਹੋਣਗੇ, ਦੋ ਹਜ਼ਾਰ ਦਸ ਗਿਆਰਾਂ ਵਾਲੇ ਜਵਾਕ, ਉਦੋਂ ਤਾਂ ਕੁਝ ਵੀ ਨਹੀਂ ਹੁੰਦਾ ਸੀ ਇੱਧਰ। ਆਹ ਉੱਧਰ ਬਸ ਉੱਧਰ ਜਮੀ ਨਹੀਂ ਘਾਹ ਹੀ ਹੁੰਦਾ ਸੀ, ਇਕੱਲਾ ਨੈਸਕੈਫੇ ਹੁੰਦਾ ਸੀ। ਆਹ ਗੇਟ ਤੇ ਉਹ ਗੇਟ ਖੁੱਲ੍ਹਾ ਹੁੰਦਾ ਸੀ, ਇੱਧਰ ਕੁਝ ਨਹੀਂ ਹੁੰਦਾ ਸੀ। ਚੌਂਕ ਇੱਧਰ ਰਹਿ ਗਿਆ, ਬਲੋਕ ਉੱਧਰ ਰਹਿ ਗਏ, ਬਲੋਕ ਉੱਧਰ। ਪਹਿਲਾਂ ਇੱਧਰ ਕੁਝ ਨਹੀਂ ਹੁੰਦਾ ਸੀ, ਬਸ ਬੈਨਾਂ ਹੁੰਦੀਆਂ ਦੋ ਚਾਰ, ਇੱਥੋਂ ਉੱਥੋਂ ਬਾਅਦ ਚੜ੍ਹ ਕੇ ਜਾਂਦੇ ਹੁੰਦੇ ਸੀ ਆ ਬੈਨਾਂ ਤੇ। ਉਹ ਉੱਥੇ ਨੈਸਕੈਫੇ ਹੁੰਦਾ ਸੀ ਜਿਹਨੂੰ ਉਹ ਬਹੁਤ ਪੁਰਾਣਿਆਂ ਵਾਰੀ ਹੁੰਦਾ ਸੀ ਜਦੋਂ ਨੈਸਕੈਫੇ ਹੁੰਦਾ ਸੀ, ਜੋਸ਼ੀ ਹੁੰਦਾ ਸੀ ਉਦੋਂ, ਬਹੁਤ ਜਾਣਦੇ ਹੋਣਗੇ। ਆਹ ਬਾਅਦ ਚ ਬਣਿਆ, ਇੱਧਰ ਤਾਂ ਕੁਝ ਨਹੀਂ ਹੁੰਦਾ ਸੀ ਉਦੋਂ, ਇੱਧਰ ਤਾਂ ਕੋਈ ਆਉਂਦਾ ਹੀ ਨਹੀਂ ਹੁੰਦਾ ਸੀ। ਇਹਦਾ ਬਾਹਲੀ ਹੁਣ ਬਣੀ, ਇਹਦਾ ਬਾਹਲੀ ਪੁਰਾਣੀ ਗੱਲ ਆ ਉਸ ਤਾਂ ਜਦੋਂ ਕੋਈ ਆਉਂਦਾ ਨਹੀਂ। ਬਾਅਦ ਚ ਬਿਲਡਿੰਗਾਂ ਬਣੀਆਂ ਨੇ, ਉਹ ਤੇ ਪਾਰਕ ਬਣਿਆ। ਵੈਸੇ ਹੁਣ ਵਾਲੇ ਵੀ ਪਾਰਕ ਵਾਲੇ ਚ ਬਹੁਤ ਬਹਿੰਦੇ ਹੋਣਗੇ, ਪੰਦਰਾਂ ਸਤਾਰਾਂ ਵਾਲੇ, ਉਦੋਂ ਪਹਿਲਾਂ ਹੈ ਨਹੀਂ ਸੀ। ਜਿਹੜਾ ਬਾਹਲੇ ਪੁਰਾਣੇ ਸਟੂਡੈਂਟ ਨੇ, ਉਹ ਤਾਂ ਇੱਥੇ ਕੁਛ ਨਹੀਂ ਹੁੰਦਾ ਸੀ, ਉਹ ਤਾਂ ਸਭ ਘਾਹ ਹੁੰਦਾ ਸੀ, ਊਂ ਹੀ ਖੁੱਲ੍ਹਾ ਹੁੰਦਾ ਸੀ। ਤੇ ਜਿਹੜੇ ਹੁਣ ਵਾਲੇ ਚੌਦਾਂ ਪੰਦਰਾਂ ਦੇ ਹੋਣਗੇ ਸਟੂਡੈਂਟ, ਉਦੋਂ ਘਾਹ ਘੂਹ ਲਾ ਕੇ ਆਹ ਗਰਾਊਂਡ ਬਣਾ ਤਾ। ਇੱਥੇ ਵੀ ਹੁਣ ਬਿਲਡਿੰਗ ਬਣ ਗਈ, ਉਧਰ ਇੰਟਰਨੈਸ਼ਨਲ ਬਣ ਗਈ ਬਿਲਡਿੰਗ, ਉਧਰ ਹੋਸਟਲ ਬਣ ਗਿਆ। ਪਹਿਲਾਂ ਸਾਰਾ ਵਿਹਲਾ ਹੁੰਦਾ ਸੀ। ਆ ਫਿਜ਼ੀਕਲ ਵਾਲਾ ਵੀ ਬਹੁਤ ਤੋਂ ਬਾਅਦ ਚ ਬਣਿਆ ਗਰਾਊਂਡ ਇਹ ਸਾਰਾ। ਇਹ ਇੱਧਰ ਆ ਇਹ ਬਲੋਕ ਹੋਊਗਾ, ਉਦੋਂ ਪੁਰਾਣਾ ਤਾਂ ਨਹੀਂ ਸੀ, ਹੁਣ ਸੀ ਇਹ ਇਹ ਵੀ ਉਦੋਂ ਆਇਆ ਇਹ। ਇੱਕ ਸਭ ਤੋਂ ਵੱਡੀ ਗੱਲ ਯੂਨੀਵਰਸਿਟੀ ਦੀ ਇਹ ਵੀ ਹੈ, ਜਿਹੜਾ ਇੱਥੇ ਆ ਗਿਆ ਨਾ, ਦੋ ਤਿੰਨ ਸਾਲ ਲਾ ਕੇ ਹੀ ਜਾਂਦਾ, ਕਿਉਂਕਿ ਯੂਨੀਵਰਸਿਟੀ ਦਾ ਪਾਣੀ ਇਹੋ ਜਿਹਾ ਵੀ ਬੰਦਾ ਛੇਤੀ ਛੇਤੀ ਜਾਂਦਾ ਨਹੀਂ ਇੱਥੋਂ। ਮੋਹ ਪਿਆਰ ਹਾਂ ਨਾ ਘਰੇ ਜੀ ਲੱਗੇ।
ਚਿੱਤ ਹੀ ਨਹੀਂ ਕਰਦਾ ਘਰੇ ਬਹਿਣ ਨੂੰ।
ਮੇਰੇ ਕੋਲੇ ਘੱਟੋ ਘੱਟ ਫੋਨ 'ਚ ਛਪੰਜਾ ਸਤਵੰਜਾ ਸੌ ਨੰਬਰ ਹੋਊਗਾ, ਜਿਹੜਾ ਯੂਨੀਵਰਸਿਟੀ ਦਾ ਅਠਾਈ ਸੌ ਉਨੱਤੀ ਸੌ ਨੰਬਰ ਯੂਨੀਵਰਸਿਟੀ ਦਾ, ਬਹੁਤ ਪੁਰਾਣਾ, ਪੁਰਾਣੇ ਵੇਲਿਆਂ ਦੇ ਆ। ਉਹ ਸ਼ਾਇਦ ਆ ਕੋਈ ਜੇਲ੍ਹ 'ਚ ਹੋਊ, ਕੋਈ ਮਰ ਗਿਆ ਹੋਊ ਵਿਚਾਰਾ ਕੋਈ, ਉਦੋਂ ਦੇ ਲਿਹਾਜੀ ਆ, ਉਦੋਂ ਦੇ ਪੁਰਾਣੇ। ਵੈਸੇ ਸ਼ਕਲ ਤੋਂ ਨਾਂ ਤੋਂ ਜਾਣਦੇ ਹੋਣਗੇ ਸਾਰੇ। ਕੋਈ ਹੁਣ ਕੰਮਾਂ ਕਾਰਾਂ 'ਚ ਕੋਈ ਵਿਆਹ ਹੈਗਾ, ਕੋਈ ਵਿਆਹ ਤਾਂ ਸਾਰੇ ਗਏ ਲਗਭਗ, ਇਹ ਬਿਜੀ ਹੋ ਗਏ ਸਾਰਾ ਕੁਛ।